ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਕੋਈ ਥਰਡ ਪਰਸਨ ਵੀ ਇਸ ਵੀਡੀਓ ਦਾ ਲਾਭ ਲੈ ਸਕੇ ਨਾ, ਫਾਇਦਾ ਲੈ ਸਕੇ। ਸੋ ਦੋਸਤੋ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹਨਾ। ਜ਼ਿਆਦਾ ਲੰਬੀ ਵੀਡੀਓ ਨਹੀਂ, ਛੋਟੀ ਜਿਹੀ ਵੀਡੀਓ, ਧਿਆਨ ਨਾਲ ਸੁਣਿਓ, ਬਹੁਤ ਵਧੀਆ ਗੱਲਾਂ ਨੇ, ਤੁਹਾਡੀ ਲਾਈਫ 'ਚ ਕੰਮ ਆਉਣ ਵਾਲੀਆਂ ਗੱਲਾਂ ਨੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਐਸੇ ਚਾਰ ਬੰਦੇ ਜਿਨ੍ਹਾਂ ਨੂੰ ਆਪਣੇ ਆਪ ਤੋਂ ਦੂਰ ਰੱਖੋ। ਜਿੰਨੀ ਦੂਰੀ ਉਹਨਾਂ ਤੋਂ ਬਣਾ ਕੇ ਰੱਖ ਸਕਦੇ ਹੋ, ਉਨੀ ਦੂਰੀ ਬਣਾ ਕੇ ਰੱਖੋ, ਕਿਉਂਕਿ ਇਹ ਬੰਦੇ ਤੁਹਾਡਾ ਫਾਇਦਾ ਨਹੀਂ, ਤੁਹਾਡਾ ਕਿਤੇ ਨਾ ਕਿਤੇ ਨੁਕਸਾਨ ਹੀ ਕਰਕੇ ਜਾਣਗੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਮੁੱਦੇ ਤੇ ਆਉਣੇ ਆ, ਹਨਾ, ਜ਼ਿਆਦਾ ਲੰਬੀ ਵੀਡੀਓ ਨਹੀਂ ਹੋਊਗੀ। ਸਭ ਤੋਂ ਪਹਿਲਾ ਬੰਦਾ ਉਹ ਜਿਹਨੂੰ ਨੁਕਤਾਚੀਨੀ ਕਰਨ ਦੀ ਆਦਤ ਹੋਵੇ, ਗੱਲ-ਗੱਲ ਤੇ ਨੁਕਸ ਕੱਢਣ ਦੀ ਆਦਤ ਹੋਵੇ, ਠੀਕ ਹੈ ਜੀ। ਮੰਨ ਲਓ ਤੁਸੀਂ ਕੋਈ ਕੰਮ ਕਰ ਰਹੇ ਹੋ, ਹਨਾ, ਤੁਹਾਡੇ ਕੋਲ ਉਹ ਬੰਦਾ ਬੈਠਾ ਹੈ, ਉਹਨੇ ਤੁਹਾਨੂੰ ਕਿਸੇ ਨਾ ਕਿਸੇ ਗੱਲ ਤੇ ਟੋਕੀ ਜਾਣਾ, ਹਨਾ, ਕੋਈ ਨਾ ਕੋਈ ਕਮੀ ਕੱਢੀ ਜਾਣੀ ਤੁਹਾਡੇ ਕੰਮ 'ਚ ਨੂੰ ਲੈ ਕੇ ਜਾਂ, ਹਨਾ, ਜਾਂ ਤੁਹਾਡੇ ਕੱਪੜਿਆਂ ਨੂੰ ਲੈ ਕੇ ਕੁਝ ਨਾ ਕੁਛ ਉਹਨੇ ਕਮੈਂਟ ਕਰੀ ਜਾਣਾ, ਠੀਕ ਹੈ ਜੀ। ਉਸ ਚੀਜ਼ ਨਾਲ ਕੀ ਹੋਊਗਾ? ਤੁਹਾਡਾ ਮਾਈਂਡ ਡਿਸਟਰਬ ਹੋਊਗਾ। ਜੇ ਤੁਸੀਂ ਕੰਮ ਕਰਦੇ ਹੋਗੇ, ਤੁਹਾਨੂੰ ਉਹ ਟੋਕੀ ਜਾਊਗਾ, ਤੁਹਾਡਾ ਮਾਈਂਡ ਡਿਸਟਰਬ ਹੋਊਗਾ, ਠੀਕ ਆ। ਤੁਹਾਨੂੰ ਫਿਰ ਗੁੱਸਾ ਆਊਗਾ, ਹਨਾ, ਗੁੱਸਾ ਆਊਗਾ, ਤੁਹਾਡੀ ਆਪਣੀ ਸਿਹਤ ਖਰਾਬ ਹੋਊਗੀ। ਸੋ ਐਸੇ ਬੰਦਿਆਂ ਨੂੰ ਜਿਹੜੇ ਨੁਕਤਾਚੀਨੀ ਕਰਦੇ ਆ, ਟੋਕਾ ਟਾਕੀ ਕਰਦੇ ਆ, ਐਸੇ ਬੰਦਿਆਂ ਨੂੰ ਜਿੰਨਾ ਹੋ ਸਕੇ ਆਪਣੇ ਆਪ ਤੋਂ ਦੂਰ ਰੱਖੋ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਚੁਗਲਖੋਰ ਬੰਦੇ। ਜਿਹੜੇ ਬੰਦੇ ਤੁਹਾਡੇ ਕੋਲ ਆ ਕੇ ਕਿਸੇ ਹੋਰ ਦੀਆਂ ਚੁਗਲੀਆਂ ਕਰਦੇ ਨੇ, ਹਨਾ, ਵੀ ਉਹਨੇ ਤੇਰੇ ਬਾਰੇ ਇਦਾਂ ਕਿਹਾ, ਉਹਨੇ ਤੇਰੇ ਬਾਰੇ ਇਦਾਂ ਕਿਹਾ। ਨੈਚੁਰਲੀ ਆਪਾਂ ਵੀ ਕਈ ਵਾਰ ਕਹਿ ਦਿੰਦੇ ਹਾਂ ਕਿਸੇ ਨੂੰ ਵੀ ਉਹ ਬੰਦਾ ਇਦਾਂ, ਉਹ ਬੰਦਾ ਦਾ। ਇਸ ਲਈ ਉਹ ਬੰਦਾ, ਜਿਹੜਾ ਬੰਦਾ ਤੁਹਾਡੇ ਕੋਲ ਥਰਡ ਪਰਸਨ ਦੀ ਗੱਲ ਆ ਕੇ ਕਰਦਾ, ਚੁਗਲੀ ਕਰਦਾ, ਤਾਂ ਇਹ ਆਟੋਮੈਟਿਕਲੀ ਉਹ ਤੁਹਾਡੀ ਗੱਲ ਵੀ ਕਿਸੇ ਥਰਡ ਪਰਸਨ ਕੋਲ ਜਾ ਕੇ ਜ਼ਰੂਰ ਕਰਦਾ ਹੋਊਗਾ, ਜਿਸ ਦਾ ਤੁਹਾਨੂੰ ਨੁਕਸਾਨ ਹੋ ਸਕਦਾ, ਹਨਾ। ਸੌ ਗੱਲਾਂ ਹੋ ਜਾਂਦੀਆਂ ਨੇ। ਸੋ ਇਸ ਚੀਜ਼ ਦਾ ਵੀ ਧਿਆਨ ਰੱਖਣਾ ਵੀ ਜਿਹੜੇ ਬੰਦੇ ਚੁਗਲਖੋਰ ਨੇ, ਉਹਨਾਂ ਦੀ ਜਿਹੜੀ ਆਪਣੀ ਸੰਗਤ ਆ ਨਾ ਕਰੋ, ਬਚ ਕੇ ਰਹੋ ਉਹਨਾਂ ਤੋਂ ਵੀ। ਤੇ ਤੀਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਜਿਹੜੇ ਬੰਦੇ ਵਿਹਲੜ ਹੁੰਦੇ ਨੇ, ਬਿਲਕੁਲ ਹੀ ਵਿਹਲੇ ਹੁੰਦੇ, ਜਿਹਨਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ, ਠੀਕ ਹੈ ਨਾ। ਇੱਧਰਲੀਆਂ ਉੱਧਰਲੀਆਂ ਛੱਡੀ ਜਾਣੀਆਂ ਉਹਨਾਂ ਨੇ। ਮੰਨ ਲਓ ਘਰੇ ਬੈਠੇ ਨੇ, ਤੁਸੀਂ ਆਪਣੇ ਕੰਮ ਤੇ ਕੰਮ ਕਰਦੇ ਹੋ, ਤੁਹਾਨੂੰ ਫੋਨ ਕਰ ਦੇਣਗੇ, ਹਾਂ ਯਾਰ ਮੈਂ ਆ ਰਿਹਾ, ਆਪਾਂ ਉੱਥੇ ਕੰਮ ਜਾ ਕੇ ਆਉਣਾ, ਠੀਕ ਹੈ ਜੀ। ਹੁਣ ਤੁਸੀਂ ਆਪਣੀ ਯਾਰੀ ਦੋਸਤੀ ਨਿਭਾਉਣ ਕਰਕੇ, ਹਨਾ, ਵੀ ਚੱਲ ਯਾਰ ਰਿਲੇਸ਼ਨ ਨਾਲ ਤੁਸੀਂ ਚਲੇ ਜਾਂਦੇ ਹੋ, ਹਨਾ। ਚਲੋ ਇੱਕ ਵਾਰ ਹੋਇਆ, ਦੋ ਵਾਰ ਹੋਇਆ, ਪਰ ਜੇ ਬਾਰ-ਬਾਰ ਅਗਲਾ ਤੰਗ ਕਰੇ ਤਾਂ ਤੁਹਾਡਾ ਟਾਈਮ ਵੇਸਟ ਹੁੰਦਾ। ਅਗਲੇ ਨੂੰ ਤਾਂ ਟਾਈਮ ਦੀ ਵੈਲਿਊ ਪਤਾ ਨਹੀਂ, ਕਿਉਂਕਿ ਅਗਲਾ ਤਾਂ ਵਿਹਲਾ ਆ, ਠੀਕ ਆ। ਉਹਨੂੰ ਟਾਈਮ ਦੀ ਵੈਲਿਊ ਨਹੀਂ ਪਤਾ ਤੇ ਤੁਹਾਡਾ ਟਾਈਮ ਉਹਨੇ ਖਰਾਬ ਕਰਨਾ, ਠੀਕ ਹੈ ਜੀ। ਤੇ ਇਹ ਬੰਦੇ ਤੋਂ ਬਚ ਕੇ ਰਹੋ। ਨੰਬਰ 4 ਤੇ ਜਿਹੜੇ ਬੰਦੇ ਆ ਜਿਨ੍ਹਾਂ ਤੋਂ ਬਚ ਕੇ ਰਹਿਣਾ, ਉਹ ਬੰਦੇ ਜਿਨ੍ਹਾਂ ਨੂੰ ਤੁਹਾਡੀ ਗੱਲ ਸੁਣਨ ਦੀ ਆਦਤ ਹੀ ਨਹੀਂ ਹੈਗੀ, ਉਹਨਾਂ ਨੇ ਆਪਣੀ ਹੀ ਕਰੀ ਜਾਣੀਆਂ ਨੇ। ਮੰਨ ਲਓ ਤੁਸੀਂ ਉਹਨੂੰ ਕੋਈ ਪੋਜ਼ਿਟਿਵ, ਕੋਈ ਚੰਗੀ ਸਲਾਹ ਦੋਗੇ, ਉਹਨੇ ਵਿੱਚ ਤੁਹਾਨੂੰ ਰੋਕ ਕੇ ਕਹਿਣਾ, ਨਹੀਂ ਯਾਰ ਤੂੰ ਗਲਤ ਆ, ਮੈਂ ਸਹੀ ਆ, ਠੀਕ ਆ ਨਾ। ਵੀ ਤੁਹਾਡੀ ਮੰਨਣੀ ਹੈਗੀ ਉਹਨੇ, ਬਸ ਉਹਨੇ ਕਹਿਣਾ ਜੋ ਮੈਂ ਕਰਦਾ ਉਹੀ ਸਹੀ ਆ, ਬਾਕੀ ਸਭ ਗਲਤ ਆ। ਸੋ ਇਹ ਚਾਰ ਕੈਟਾਗਰੀਆਂ ਨੇ ਬੰਦਿਆਂ ਦੀਆਂ ਜਿਹੜੇ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਨੁਕਸਾਨ ਹੀ ਕਰਕੇ ਜਾਣਗੇ, ਤੁਹਾਡਾ ਫਾਇਦਾ ਕੋਈ ਨਹੀਂ ਕਰਨਾ ਇਹਨਾਂ ਨੇ, ਹਨਾ। ਸੋ ਕੋਸ਼ਿਸ਼ ਕਰੋ ਕਿ ਐਸੇ ਬੰਦਿਆਂ ਤੋਂ ਜਿੰਨੀ ਦੂਰੀ ਬਣਾ ਕੇ ਰੱਖ ਸਕਦੇ ਹੋ ਰੱਖੋ। ਤੇ ਇਸ ਵੀਡੀਓ ਨੂੰ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much.